ਇੱਥੇ ਆ ਕੇ ਜੱਟ ਹਾਰ ਜਾਂਦਾ, ਕਣਕ ਵਾਹੀ ਜਾਂਦਾ ਬਾਈ, ਪੁੱਤਾਂ ਵਾਂਗੂ ਪਾਲੀ ਫਸਲ ਹੁਣ ਵਾਹੁਣੀ ਪੈ ਗਈ ਆ। ਤੇ ਆਪਾਂ ਖੜੇ ਆ ਪਿੰਡ ਸਰਾਵਾਂ, ਮੇਰੇ ਹੀ ਪਿੰਡ ਸਰਾਵਾਂ ਦਾ ਜਿਹੜਾ ਕਿਸਾਨ ਆ, ਕਣਕ ਵਾਹੀ ਜਾਂਦਾ, ਦੇਖ ਲਓ ਸੁੰਡੀ ਪੈ ਗਈ ਆ। ਤੇ ਆਪਾਂ ਪਿੰਦੂ ਨਾਲ ਗੱਲਬਾਤ ਕਰਦੇ ਆ, ਕੀ ਮਜਬੂਰੀ ਬਣ ਗਈ ਹੁਣ ਜਿਹੜੀ ਹੁਣ ਵਾਹੂਗਾ ਤੇ ਕਦੋਂ ਬੀਜੂਗਾ ਨਾ। ਤੇ ਆਜੋ ਆਪਾਂ ਪੁੱਛਦੇ ਆ। ਬਾਈ ਪਿੰਦੂ, ਕਣਕ ਵਾਹੀ ਜਾਂਦਾ ਹੁਣ।
ਸੁੰਡੀ ਪੈ ਗਈ ਬਾਈ।
ਬਾਈ, ਹਜੇ ਤਾਂ ਪੁੱਤਾਂ ਵਾਂਗੂ ਪਾਲੀ ਸੀ ਮੈਨੂੰ ਲੱਗਦਾ ਹਨਾ, ਤੇ ਕਣਕ ਵਧੀਆ ਖੜੀ ਸੀਗੀ ਹਨਾ, ਉੱਤੋਂ ਤਾਂ ਹਰਿਆਲੀ ਮਾਰ ਰਹੀ ਆ ਵਧੀਆ ਬਾਈ, ਪਰ ਜਿਹੜੀ ਜੜ 'ਚ ਤੁਸੀਂ ਮੈਨੂੰ ਲੱਗਦਾ ਵੀ ਸੁੰਡੀ ਪੈ ਚੁੱਕੀ ਆ ਹਨਾ।
ਸੁੰਡੀ ਕਰਕੇ ਬਾਹਲੀ ਹੋ ਗਈ ਨਾ, ਸੁੰਡੀ ਵਾਹੁਣੀ ਪੈ ਗਈ ਤਾਂ ਹੀ। ਸੁੰਡੀ ਨੇ ਜਮਾਂ ਹੀ ਖਾ ਲਈ, ਦੋ ਵਾਰੀ ਸਪਰੇਅ ਕਰਤੀ।
ਸਪਰੇਅ ਕਰਤੀ ਬਾਈ ਦੋ ਵਾਰੀ?
ਕਰਤੀ।
ਫਿਰ ਵੀ ਨਹੀਂ ਮਰੀ?
ਨਹੀਂ ਨਹੀਂ, ਕੋਈ ਹੱਲ ਨਹੀਂ ਹੋਇਆ।
ਪਾਣੀ ਵੀ ਲਾ ਕੇ ਵੇਖ ਲਿਆ, ਕਹਿੰਦੇ ਪਾਣੀ ਲਾ ਕੇ ਵੀ ਠੀਕ ਹੋ ਜਾਂਦਾ।
ਪਾਣੀ ਲਾ ਕੇ ਵੀ ਸਪਰੇਅ ਵਿੱਚ ਪਾਈ ਸੀ ਆਪਣੀ ਕਲੋਰੋ।
ਫਿਰ ਵੀ ਨਹੀਂ ਹੱਲ ਹੋਇਆ।
ਉਹਦੇ ਨਾਲ ਨਹੀਂ ਹੋਇਆ। ਉਦੋਂ ਬਾਅਦ ਉੱਤੇ ਛਿੜਕੀ ਲਿਆ ਕੇ, ਉਹਦੇ ਨਾਲ ਨਹੀਂ ਕੋਈ ਮੋੜ ਪਿਆ।
ਕਿੰਨਾ ਵਾਹਣ ਬਾਈ ਹੁਣ ਪਿੰਦੂ ਆਹ ਵਾਹੀ ਜਾਂਦੇ ਬਾਈ ਜਿਹੜਾ ਹੁਣ?
ਇਹ 3.5, 4 ਕਿੱਲੇ ਨੇੜੇ ਵਾਹਣ ਹੋ ਜਾਣੇ।
3.5 ਕਿੱਲੇ। ਤੇ ਬਾਈ ਹੁਣ ਜਾ ਇਹਦੇ ਤਾਂ ਚੱਲ ਗੱਲ ਹੈਗੀ ਆ ਕਿ ਪਾਣੀ ਫਿਰ ਦੁਬਾਰਾ ਲਾਇਆ ਵੀ ਚੱਲ ਜੂ ਕੰਮ?
ਨਹੀਂ, ਪਾਣੀ ਲਾਇਆ ਸੀ ਉਹਨੂੰ, ਵਾਹਣ ਤਾਂ ਗਿੱਲਾ ਹਜੇ ਤਾਂ, ਉੱਗਰ ਤਾਂ ਆਊਗੀ।
ਉੱਗਰ ਤਾਂ ਆਊਗੀ।
ਪਰ ਜਿਹੜਾ ਨੁਕਸਾਨ ਪਹਿਲਾਂ ਹੋਇਆ।
ਕਿੰਨਾ ਨੁਕਸਾਨ ਪਿੰਦੂ, ਜੇ ਹੁਣ 3 ਕਿੱਲੇ ਤੁਸੀਂ ਕਹੀ ਜਾਂਦੇ ਆ, ਕਿੰਨਾ ਖਰਚਾ ਹੋ ਗਿਆ ਅੱਜ ਤੱਕ ਬੀਜ ਲਾ ਕੇ, ਸਾਰਾ ਵਿੱਚ ਪਾ ਕੇ, ਵਾਹ ਵਾਹੀ ਲਾ ਕੇ?
ਖਰਚਾ ਹੁਣ ਵੀ 4 ਕਿੱਲੇ ਦੇ ਵਿੱਚ ਚਾਰ ਗੱਟੇ ਤਾਂ ਪੈਣਗੇ ਆਪਣੇ ਬੀਜ ਦੇ।
ਬੀਜ ਦੇ।
1500 ਦਾ ਗੱਟਾ ਇੱਕ ਆਇਆ।
ਡਾਈ ਫੇਰ ਪਊ ਹੁਣ?
ਡਾਈ ਅਮੋਨੀਆ ਵੀ ਪਾਈ ਆ ਤਿੰਨ ਗੱਟੇ।
ਡਬਲ ਪੈ ਗਈ।
ਡਬਲ ਪੈ ਗਈ। ਤੇ ਬਾਕੀ ਤੇਲ ਦਾ ਖਰਚਾ ਲਾ ਲਓ।
ਕਾਰਨ ਕੀ ਰਿਹਾ ਬਾਈ? ਜੇ ਹੁਣ ਮੰਨ ਕੇ ਚੱਲੋ ਕਹਿੰਦੇ ਵੀ ਸਰਕਾਰ ਕਹਿੰਦੀ ਹੈ ਤੁਸੀਂ ਧੂੰਆਂ ਨਾ ਕਰੋ, ਠੀਕ ਆ, ਅੱਗ ਨਾ ਲਾਓ, ਗੱਠਾਂ ਬਣਾਓ ਹਨਾ, ਤੁਸੀਂ ਕੀ ਕੀਤਾ ਸੀਗਾ? ਇਹ ਵਿੱਚ ਵਾਹੀ ਸੀ ਪਰਾਲੀ?
ਵਿੱਚ ਵਾਹੀ ਸੀ ਸਰਕਾਰ ਦੇ ਕਹਿਣ ਤੇ, ਜਿਵੇਂ ਕਹਿੰਦੇ ਵੀ ਵਿੱਚ ਵਾਹ।
ਆਹ ਪਰਾਲੀ ਤੁਸੀਂ ਦੇਖ ਰਹੇ ਹੋ ਦਰਸ਼ਕੋ, ਬਾਈ ਨੇ ਵਿੱਚ ਪਰਾਲੀ ਵਾਹੀ ਸੀ ਵਾਹਣ ਦੇ। ਸਰਕਾਰ ਕਹਿੰਦੀ ਹੈ ਧੂੰਆਂ ਆਉਂਦਾ, ਠੀਕ ਆ, ਚਲੋ ਸਰਕਾਰ ਦੀ ਮੰਨ ਕੇ ਬਾਈ ਨੇ ਇਹ ਹਨਾ ਪਹਿਲ ਕੀਤੀ, ਠੀਕ ਆ। ਤੇ ਬਾਈ ਰਿਜ਼ਲਟ ਫਿਰ ਜਿਹੜਾ ਹੈਗਾ ਆਹ ਸੁੰਡੀ ਪੈ ਗਈ ਹੁਣ।
ਹਾਂ।
ਆਹ ਤੁਸੀਂ ਦੇਖ ਲਓ ਇੱਧਰ ਦੌਗੀਆਂ ਪੈ ਗਈਆਂ, ਸੁੰਡੀ ਨੇ ਚੱਕਤੀ ਸਾਰੀ ਬਾਈ ਹਨਾ।
ਜਮਾਂ ਖਾ ਗਈ ਬਾਈ।
ਜਮਾਂ ਖਾ ਗਈ ਆ। ਤਾਂ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਦਰਸ਼ਕੋ, ਹੁਣ ਤੋਂ ਲੈ ਕੇ ਜਿਹੜਾ ਹੁਣ ਇਹ ਸਾਰੀ ਵਾਹੂਗਾ ਬਾਈ, ਵਾਹੀ ਜਾਂਦਾ, ਦੇਖੋ ਸੁਪਰ ਸੀਡਰ ਦੁਬਾਰਾ ਫੇਰ ਬਾਈ, ਇਹਦਾ ਫੇਰ ਬਾਈ ਰੈਂਟ ਪੈਣਾ ਹਨਾ।
ਪੈਣਾ, ਪੈਣਾ।
ਠੀਕ ਆ, ਫੇਰ ਖਰਚਾ ਪੈਣਾ, ਐਡੇ ਐਡੇ ਸੰਦ, ਠੀਕ ਆ, ਕਿਰਾਏ ਤੇ ਲੈਣੇ ਕਿਹੜਾ ਸੌਖੇ ਆ ਬਾਈ। ਤੇ ਕਹਿਣਾ ਸੌਖਾ ਹੁੰਦਾ, ਪਰ ਸਰਕਾਰਾਂ ਨੂੰ ਮੈਂ ਕਹਿਣਾ ਚਾਹੂੰਗਾ ਇਹਦਾ ਜਾਂ ਇਹਦਾ ਕੋਈ ਹੱਲ ਤਾਂ ਹਨਾ ਕਰਨਾ ਚਾਹੀਦਾ ਸਰਕਾਰ ਨੂੰ।
ਚਾਹੀਦਾ ਵੀ ਘਰ 'ਚ ਚੱਲ ਵੀ ਅੱਗ ਉੱਗ ਦੇ ਨਾਲ ਗੱਠਾਂ ਬੰਨ੍ਹ ਕੇ ਚੱਕਣ, ਉਹ ਵੀ ਨਹੀਂ ਚੱਕਦੇ।
ਬਾਈ ਗੱਠਾਂ ਵਾਲੇ ਵੀ ਪਿੰਦੂ ਮੈਂ ਵੇਖਿਆ, ਕਈ ਕੇਸ ਮੈਂ ਵੇਖ ਕੇ ਆਇਆ ਪਿੱਛੇ, ਹੁਣ ਵੀਡੀਓ ਬਣਾ ਗਿਆ, ਗੱਠਾਂ ਵਾਲਿਆਂ ਨੂੰ ਪਈ ਜਾਂਦੀ ਹੈ ਬਾਈ, ਕਿ ਪਰਾਲ ਉੱਥੇ ਵੀ ਰਹਿ ਜਾਂਦਾ ਥੱਲੇ?
ਪਰਾਲੀ ਥੱਲੇ ਰਹਿ ਜਾਂਦੀ ਨਾ, ਅਕਸਰ ਸੁੰਡੀ ਝੋਨੇ ਵਾਲੀ ਜਿਹੜੀ ਹੁੰਦੀ ਹੈ, ਉਹ ਰਹਿਣੀ ਤਾਂ ਥੱਲੇ ਹੀ ਹੈ। ਜਿੰਨਾ ਚਿਰ ਇਹਨੂੰ ਅੱਗ ਨਹੀਂ ਲੱਗਦੀ, ਇਹਦਾ ਕੋਈ ਹੱਲ ਨਹੀਂ, ਸੁੰਡੀ ਤਾਂ ਮਰਦੀ ਨਹੀਂ ਥੱਲੇ।
ਫਿਰ ਇਹਦਾ ਬਾਈ ਹੁਣ ਤੂੰ ਬੀਜੀ ਜਾਂਦਾ, ਹੁਣ ਇਹਦੇ ਉੱਤੇ ਫੇਰ ਸੁਪਰ ਸੀਡਰ ਤੂੰ, ਸੁੰਡੀ ਤਾਂ ਫਿਰ ਵੀ ਬਾਈ ਥੱਲੇ ਆ ਤੇ ਫਿਰ ਇਹਦਾ
ਸੁੰਡੀ ਬਾਈ ਹੁਣ ਦਵਾਈ ਲਾਈ ਆ ਲਿਆ ਕੇ, ਫੇਰ ਤੀਜੀ ਵਾਰ ਦਵਾਈ ਫੇਰ ਕਣਕ ਨੂੰ ਲਾਈ ਆ ਕਲੋਰੋ।
ਅੱਛਾ, ਹੁਣ ਇਹਨੂੰ ਕਲੋਰੋ ਲਾ ਕੇ
ਬੀਜ ਰਹੇ ਆ, ਉਦੋਂ ਬਾਅਦ ਜੋ ਪਾਣੀ ਲਾਵਾਂਗੇ ਫੇਰ ਪਾਵਾਂਗੇ ਲੀਟਰ ਲੀਟਰ। ਇਹੀ ਹੱਲ।
ਫਿਰ ਵੀ ਕਿਸਮਤ ਤੇ ਹੀ ਆ।
ਕਿਸਮਤ ਦਾ ਖੇਡਾ ਜੀ, ਕੁਛ ਨਹੀਂ ਕਹਿ ਸਕਦੇ ਵੀ ਕੀ ਹੋਣਾ ਕੀ ਨਹੀਂ ਹੋਣਾ।
ਇਹ ਹੁਣ ਇਹ 3 ਕਿੱਲੇ ਦੁਬਾਰਾ ਫੇਰ ਵੀ, ਤੇ ਹੁਣ ਬੀਜ ਕਿਹੜਾ ਹੁਣ ਮੇਰਾ ਬੀਜ ਨੇ ਫਿਰ ਪਛੇਤਾ?
ਇਹ ਆਪਣਾ 2851।
2851। ਇਹ ਕਿਵੇਂ ਹੋ ਜਾਂਦੀ ਹੈ ਸਹੀ ਪਛੇਤੀ?
ਹਾਂ, ਦੁਕਾਨਦਾਰ ਦੇ ਤਾਂ ਉਹ ਤਾਂ ਕਹਿੰਦੇ ਆ ਵੀ ਸਹੀ ਹੈ, ਵੀ ਰੁੱਤ ਇਹਦੀ ਹੈਗੀ ਆ ਜੀ।
ਹਜੇ ਹੋ ਜੂ ਬਾਈ। ਫਿਰ ਪਿੰਦੂ ਝਾੜ ਤੇ ਤਾਂ ਫਰਕ ਪੈਣਾ ਹੀ ਪੈਣਾ ਹੈ ਨਾ ਬਾਈ?
ਪਛੇਤੀ ਦਾ ਤਾਂ ਪੈਣਾ ਹੀ ਬਾਈ, ਕਿੱਥੇ ਦਾ ਹੁਣ ਆਹ ਕਣਕ ਐਡੀ ਐਡੀ ਹੋ ਗਈ ਆਪਣੀ, ਆਪਾਂ ਨਰਮ ਵਾਲੀਆਂ ਕੇ ਬੀਜਦੇ ਪਛੇਤੀਆਂ। ਉਹਦਾ ਝਾੜ ਉਸ ਹਿਸਾਬ ਨਾਲ ਨਿਕਲਦਾ ਸੀ ਨਾ। ਵੀ ਘੱਟ ਤਾਂ ਹੁੰਦਾ ਹੀ ਆ ਪਛੇਤੀ ਦਾ।
ਜੇ ਅੱਗ ਲਾਉਂਦੇ ਸੀ ਤਾਂ ਫਿਰ ਜੁਰਮਾਨਾ ਪਾਉਂਦੇ ਸੀ, ਲਾਲ ਲਕੀਰ ਵਗੈਰਾ ਉਹ ਚੀਜ਼ਾਂ ਹਨਾ।
ਹਾਂ, ਹਾਂ।
ਜੇ ਉਹ ਤੋਂ ਬਚਦੇ ਆ ਤਾਂ ਫਿਰ ਕਹਿੰਦੇ ਹੁੰਦੇ ਆ ਵੀ ਮੂਸਾ ਭੱਜੇ ਮੌਤ ਤੋਂ, ਮੌਤ ਮੂਹਰੇ ਖੜੀ ਹੈ, ਉਹ ਹਾਲ ਹੋਇਆ ਪਿਆ। ਤੇ ਠੀਕ ਆ ਬਾਈ ਪਿੰਦੂ, ਹੁਣ ਮੰਨ ਕੇ ਚੱਲ ਆਹ ਹੁਣ ਇੱਧਰ ਵੀ ਸੁਪਰ ਸੀਡਰ ਨੇ ਬੀਜਣੀ ਆ ਸਾਰੀ ਇਹ ਬਾਈ?
ਹਾਂ, ਹਾਂ, ਸਾਰੀ ਸੁਪਰ ਸੀਡਰ ਨਾਲ।
ਆਹ ਵੇਖ ਲਓ ਦਰਸ਼ਕੋ, ਇੱਧਰ ਸਾਰੀ ਸੁਪਰ ਸੀਡਰ ਨਾਲ ਹੁਣ ਬਾਈ ਨੇ ਬੀਜਣੀ ਆ, ਠੀਕ ਆ। ਖਰਚਾ ਓਨਾ ਹੀ ਪੈ ਗਿਆ, ਠੀਕ ਆ। ਤੁਹਾਨੂੰ ਦਿਖਾ ਦਿੰਨੇ ਆ ਬਾਈ ਪਿੰਦੂ, ਜੜ ਕੋਈ ਪੱਟ ਕੇ ਦਿਖਾ ਦਈਏ ਆਪਾਂ, ਜਿੱਥੇ ਇੱਧਰ ਖਤਮ ਹੋਈ ਪਈ ਆ ਮਤਲਬ ਸਾਰੀ, ਹਨਾ।
ਹੁਣ 80,000 ਨੂੰ ਵਾਹਣ ਆ ਬਾਈ, ਉੱਤੇ ਆ ਖਰਚਾ ਵੇਖ ਲਓ।
ਆਹ ਦੇਖ ਲਓ, ਹੁਣ ਇੱਕ ਹੋਰ ਗੱਲ ਆ ਦੋਸਤੋ, ਵਾਹਣ ਆਹ ਵੇਖ ਲਓ ਬਾਈ, ਸੁੰਡੀ ਸਾਰੀ ਖਤਮ ਕਰਤੀ ਕਣਕ। 80,000 ਨੂੰ ਠੇਕੇ ਤੇ ਲਿਆ ਬਾਈ ਇਹ?
80,000 ਨੂੰ ਵਾਹਣ ਠੇਕੇ।
ਆ ਠੇਕੇ ਤੇ ਆ ਤੁਹਾਡੇ ਕੋਲੇ?
ਠੇਕੇ ਤੇ ਆ ਜੀ।
ਲਓ ਦੋਸਤੋ, ਕਿੱਥੇ ਜੱਟ, ਇੱਥੇ ਆ ਕੇ ਜੱਟ ਜਿਹੜਾ ਮਾਰ ਖਾ ਜਾਂਦਾ। ਆਪਾਂ ਕਹਿ ਦਿੰਨੇ ਆ ਜੱਟ ਜ਼ਿਮੀਂਦਾਰ ਨੂੰ ਵੀ ਧੂੰਆਂ ਕਰਤਾ, ਜੀ ਨਹੀਂ ਕਿਸੇ ਦਾ ਕਰਦਾ ਹਨਾ ਬਾਈ, ਇਹ ਮਜਬੂਰੀ ਆ।
ਧੂੰਆਂ ਤਾਂ ਹੁਣ ਮੰਨ ਕੇ ਚੱਲੋ ਵੀ ਗੱਠਾ ਬਣਾਉਣੇ ਆਪਾਂ, ਉਹ ਵੀ ਸਰਕਾਰ ਚੱਕਦੀ ਆ, ਅਕਸਰ ਫੈਕਟਰੀਆਂ 'ਚ ਮੱਚਦੀਆਂ ਹੀ ਆ।
ਉਹ ਇੱਕ ਥਾਂ ਲਿਆ ਕੇ ਅੱਗ ਲਾ ਦਿੰਦੇ ਆ।
ਹਾਂ, ਉਹ ਸਾਰਾ ਸਾਲ ਮੱਚਦੀਆਂ, ਉੱਥੇ ਨਹੀਂ ਧੂੰਆਂ ਹੁੰਦਾ। ਇੱਥੇ ਤਾਂ ਚੱਲ ਇੱਕ ਮਹੀਨਾ ਹੋ ਜਾਊਗਾ ਵੱਧ ਤੋਂ ਵੱਧ, ਵੀ ਹੌਲੀ ਹੌਲੀ ਲਾਉਂਦੇ ਆ, ਇੱਕ ਮਹੀਨੇ 'ਚ ਹਨਾ ਮੱਚ ਜੂਗਾ। ਤੇ ਉੱਥੇ ਸਾਰਾ ਸਾਲ ਮੱਚੀ ਜਾਂਦਾ, ਉਹ ਧੂੰਆਂ ਕਿੱਥੇ ਜਾਂਦਾ?
ਲਓ ਵੀ ਆਹ ਤੁਸੀਂ ਆਪ ਹੀ ਦੇਖ ਲਓ, ਹੁਣ ਜਿਹੜੇ ਵੀਡੀਓ ਦੇ ਥੱਲੇ ਕਮੈਂਟ ਕਰਦੇ ਹੁੰਦੇ ਆ, ਇਹ ਜੱਟ ਹਕਾਰੇ ਆ, ਆਹ ਫਲਾਣਾ, ਆਹ ਖੜਾ ਜੱਟ, ਕਿੱਥੇ ਹਕਾਰਿਆ? ਮੈਨੂੰ ਤਾਂ ਹਕਾਰਿਆ ਦੀਂਹਦਾ ਨਹੀਂਗਾ। ਆਹ ਦੇਖ ਲਓ, ਇੱਧਰ ਡਬਲ ਖਰਚਾ ਪੈ ਗਿਆ, 80-80 ਹਜ਼ਾਰ ਨੂੰ ਵਾਹਣ ਲਿਆ ਬਾਈ, ਮੈਨੂੰ ਲੱਗਦਾ ਪੱਲੇ ਪੈ ਗਏ ਹਨਾ।
ਤੇ ਪੱਲੇ ਝੋਨਾ ਵੀ ਬਾਈ ਅੱਗੇ 70 ਮਣ ਚ ਰਹਿ ਗਿਆ।
ਝੋਨੇ ਦੀ ਵੀ ਕਾਟ ਲੱਗੀ ਆ ਸੱਚ?
ਲੱਗੀ, ਕਾਟ ਵੀ ਲੱਗੀ ਆ, ਬਾਕੀ ਸਾਰਿਆਂ ਤੋਂ ਪਹਿਲਾਂ ਝੋਨਾ ਵੱਢਿਆ ਸੀ ਤੇ 24-25 ਦਿਨਾਂ ਤੋਂ ਤੋਲਿਆ।
ਇੱਕ ਝਾੜ ਚ ਮੰਜ ਗਏ, 15 ਦਿਨ ਮੰਡੀ 'ਚ। ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸ ਦੇਣਾ, ਸਾਰਿਆਂ ਤੋਂ ਪਹਿਲਾਂ ਬਾਈ ਪਿੰਦੂ ਜਿਹੜਾ ਪਿੰਡ ਵਾਲੀ ਮੰਡੀ 'ਚ ਇਹਨੇ ਲਾਇਆ ਸੀ ਝੋਨਾ ਹਨਾ, ਸਭ ਤੋਂ ਪਹਿਲਾਂ ਸਟਾਰਟ ਕੀਤੀ ਸੀ।
ਸਟਾਰਟ ਹੋਈ ਸੀ।
ਤੇ ਸਾਰਿਆਂ ਤੋਂ ਮੈਨੂੰ ਲੱਗਦਾ ਮਗਰੋਂ ਗਿਆ ਹੋਊਗਾ ਮੰਡੀ 'ਚੋਂ ਇਹ।
ਹਾਂ, ਪੂਰੇ 24 ਤੋਂ 25 ਦਿਨ।
24 ਤੋਂ 25 ਦਿਨ ਲੱਗ ਕੇ ਵੀ ਮੈਨੂੰ ਲੱਗਦਾ ਵੀ ਢਾਈ, ਕਿੰਨੀ ਕਾਟ ਲੱਗੀ?
2.5, 3 ਕਿਲੋ ਕਾਟ ਲੱਗੀ।
3 ਕਿਲੋ ਕਾਟ ਲੱਗੀ।
11 ਮੌਇਸਚਰ ਰਹਿ ਗਿਆ ਸੀ। ਤੇ ਘੱਟੋ ਘੱਟ 15 ਮਣ ਝੋਨਾ ਉੱਡ ਗਿਆ ਮੰਡੀ 'ਚ ਪਿਆ ਇੰਨੇ ਦਿਨਾਂ ਦਾ।
ਹੁਣ ਤੁਸੀਂ ਆਪ ਹੀ ਦੇਖ ਲਓ ਵੀ ਕਿੱਥੇ ਕੁ ਜੱਟ ਪੂਰੀ ਕਰੂਗਾ। ਹੁਣ ਠੇਕੇ ਵਾਲੇ ਵਾਹਣ 'ਚ ਬਾਈ ਆਹ ਹਾਲ ਹੋਇਆ ਪਿਆ, ਠੀਕ ਆ। ਤੁਸੀਂ ਤਾਂ ਕਹਿਤਾ ਵੀ ਆਹੋ ਕਰ ਲਓ ਗੱਠਾ, ਚਲੋ ਇਹਨੇ ਆਖੇ ਲਾ ਕੇ ਕਰ ਲਿਆ, ਆਪਾਂ ਆਹ ਇਹਨੇ ਪਰਾਲੀ ਵਿੱਚ ਵਾਹਤੀ ਬਾਈ, ਹੁਣ ਰਿਜ਼ਲਟ ਕੀ ਮਿਲਿਆ ਇਹਦਾ? ਆਹ ਦੇਖ ਲਓ ਦੌਗੀਆਂ, ਸਾਰੀ ਕਣਕ ਖਤਮ ਹੋ ਗਈ ਬਾਈ। ਇਹਦਾ ਹੁਣ ਕੋਈ ਮੁਆਵਜ਼ਾ ਦੇਊ ਸਰਕਾਰ ਬਾਈ? ਕੀ ਮੰਗ ਕਰਦੇ ਆ?
ਮੰਗ ਤਾਂ ਬਈ ਇਹੀ ਆ ਵੀ ਬਣਦਾ ਕੋਈ ਮੁਆਵਜ਼ਾ ਦਿੱਤਾ ਜਾਵੇ ਹਨਾ, ਵੀ 80,000 ਨੂੰ ਵਾਹਣ ਆ, ਇੰਨਾ ਤੱਕ ਆਪਾਂ ਨੂੰ ਵੀ ਪਤਾ ਬਚਦਾ ਕੀ ਹੈ ਠੇਕੇ ਵਾਲੇ ਚੋਂ।
ਉੱਤੋਂ ਬਾਈ ਠੇਕੇ ਵਾਲੇ ਵਾਹਣ ਵੀ ਹਨਾ ਠੇਕਾ ਚੱਕੀ ਜਾਂਦੇ ਆ।
ਘੱਟੋ ਘੱਟ ਆ 3, 3.5 ਕਿੱਲੇ ਘੱਟੋ ਘੱਟ 18-19 ਹਜ਼ਾਰ ਰੁਪਇਆ ਖਰਚਾ ਸਾਡਾ ਹੋ ਚੁੱਕਿਆ।
ਡਬਲ ਪੈ ਗਿਆ ਇਹ, ਦੁਬਾਰਾ ਬੀਜਣ ਤੇ ਹੋ ਗਿਆ।
ਦੁਬਾਰਾ ਬੀਜਣ ਦਾ। ਜਿਹੜਾ ਪਹਿਲਾਂ ਸੀ ਉਹ ਪਹਿਲਾਂ
ਉਹ ਤਾਂ ਖਤਮ ਹੋ ਗਿਆ, ਪਹਿਲਾਂ ਪੈ ਗਿਆ ਜਿਹੜਾ ਪਹਿਲਾਂ।
ਦੋ ਸਪਰੇਆਂ ਕੀਤੀਆਂ, 6-7 ਹਜ਼ਾਰ ਦਾ ਬੀਜ ਆਇਆ, 4000 ਦਾ ਤੇਲ ਸਾੜਤਾ, DAP ਲਾ ਲਓ।
ਹਜੇ ਵੀ ਰਿਸਕ 'ਚ ਆ, ਹਜੇ ਵੀ ਇਹ ਓਨੀ ਗਿੱਲ ਤੇ ਸੁੰਡੀ ਥੱਲੇ ਹੀ ਪਈ ਆ।
ਹਜੇ ਰਿਸਕ 'ਚ ਹੈ। ਇਹਦਾ ਹੁਣ ਕੀ ਪਤਾ ਵੀ ਰੱਬ ਦਾ ਕੀ ਬੱਦਲ ਆ ਜੇ।
ਬੱਦਲ, ਹਾਂ, ਫੇਰ ਮਾਰ ਪੈ ਜੇ ਹਨਾ।
ਕੀ ਪਤਾ ਕੀ ਮੌਸਮ, ਹਾਂ।
ਉੱਪਰੋਂ ਮੌਸਮ ਖਰਾਬ ਆ। ਤਾਂ ਠੀਕ ਆ ਦੋਸਤੋ, ਜਿਹੜਾ ਹੈਗਾ ਗਾ ਤੁਹਾਨੂੰ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਵੀ ਵਾਰ-ਵਾਰ ਜਿਹੜਾ ਕਿਸਾਨ ਨੂੰ ਟਾਰਗੇਟ ਕੀਤਾ ਜਾਂਦਾ, ਕਿਸਾਨ ਨੂੰ ਟਾਰਗੇਟ ਕੀਤਾ ਜਾਂਦਾ। ਇੰਨੀਆਂ ਫੈਕਟਰੀਆਂ ਚੱਲੀ ਜਾਂਦੀਆਂ, ਧੂੰਆਂ, ਗੱਡੀਆਂ ਦਾ ਪ੍ਰਦੂਸ਼ਣ ਆ, ਠੀਕ ਆ, ਹੋਰ ਬਹੁਤ ਤਰ੍ਹਾਂ ਦਾ ਪ੍ਰਦੂਸ਼ਣ ਆ, ਕੱਲਾ
ਉਸ ਪਾਸੇ ਧਿਆਨ ਹੀ ਹੈ ਨਹੀਂ ਨਾ ਸਰਕਾਰ ਦਾ।
ਉਸ ਪਾਸੇ ਧਿਆਨ ਹੈ ਨਹੀਂਗਾ, ਸਹੀ ਗੱਲ ਆ। ਕਿਉਂਕਿ ਕੱਲਾ ਅੱਗੇ ਵੀ ਤਾਂ ਮੰਨ ਕੇ ਚਲੋ ਬਾਈ, ਪਿੱਛੇ ਨੂੰ ਵੇਖ ਕੇ ਤਾਂ ਪਿੱਛੇ ਵੀ ਤਾਂ ਅੱਗ ਲਾ ਕੇ ਜਿਹੜਾ ਹੈਗਾ ਅੱਜ ਤੱਕ ਬੀਜਦੇ ਹੁੰਦੇ ਆ ਨਾ।
ਹਾਂ, ਪਹਿਲਾਂ ਕੋਈ ਇਹੋ ਜਿਹਾ ਚੱਕਰ
ਪਹਿਲਾਂ ਕੋਈ ਇਹੋ ਜਿਹਾ ਨਹੀਂ ਸੀਗਾ, ਜਿਹੜਾ ਹੁਣ ਗੁੰਮ ਬਣ ਜਾਂਦਾ। ਚਲੋ ਠੀਕ ਆ ਵਾ, ਆਪਾਂ ਕਹਿੰਦੇ ਆ ਐਨਵਾਇਰਮੈਂਟ ਨੂੰ, ਠੀਕ ਆ, ਆਪਾਂ ਸਾਫ਼ ਸੁਥਰਾ ਰੱਖਣਾ ਚਾਹੀਦਾ, ਆਖੇ ਵੀ ਲੱਗੇ ਜਾ ਕਿਸਾਨ, ਠੀਕ ਆ, ਕੀਤਾ ਵੀ, ਪਰ ਬਾਈ ਉਹਦਾ ਹੱਲ ਤਾਂ ਪ੍ਰੋਪਰ ਸਰਕਾਰ ਨੂੰ ਕੱਢ ਕੇ ਦੇਣਾ ਚਾਹੀਦਾ। ਜਿਹੜਾ ਹੁਣ ਗਰਾਊਂਡ ਲੈਵਲ ਤੇ ਆ ਕੇ ਜਦੋਂ ਅੱਗ ਲੱਗ ਜਾਂਦੀ, ਉਦੋਂ ਤਾਂ ਇਹਨਾਂ ਦਾ ਸੈਟਲਾਈਟ ਜਿਹੜਾ ਕੰਮ ਕਰ ਜਾਂਦਾ ਵੀ ਸੈਟਲਾਈਟ ਤੋਂ ਪਤਾ ਲੱਗ ਗਿਆ ਵੀ ਅੱਗ ਲੱਗ ਗਈ, ਵਾਹਨ ਚ ਆ ਜਾਂਦੇ ਆ।
ਤੇ ਹੁਣ ਆਹ ਵੀ ਦਿਸਣਾ ਚਾਹੀਦਾ ਵੀ ਹੁਣ ਦੂਰੀ ਵਾਰ ਕਣਕ ਬੀਜੀ ਜਾ ਰਹੀ ਹੈ।
ਇੱਥੇ ਹੋਣਾ ਚਾਹੀਦਾ ਵੀ ਪਰਾਲੀ ਦਾ ਸਾਡੇ ਕੋਲੇ ਹੱਲ ਸੀ।
ਹੁਣ ਸੈਟਲਾਈਟ ਹੁਣ ਵੀ ਬਾਈ ਇੰਨੇ ਥਾਂ ਕਣਕ ਹੀ ਨਹੀਂ।
ਬਾਕੀ ਇੱਕ ਇਹ ਕਹਿੰਦੇ ਵੀ ਹਨਾ ਵੀ ਬੀਜਣ ਤੋਂ ਪਹਿਲਾਂ ਕਲੋਰੋ ਲਾਓ। ਹੁਣ ਆਪਾਂ ਜੰਮਦੇ ਜਵਾਕ ਨੂੰ ਕੋਈ ਨਸ਼ੇ ਤੇ ਲਾਵਾਂਗੇ, ਉਹ ਚੰਗਾ ਹੋਊਗਾ?
ਜ਼ਹਿਰ ਆਪਾਂ ਪਹਿਲਾਂ
ਇਹ ਜ਼ਹਿਰ ਪਹਿਲਾਂ ਦੇਣ ਲੱਗ ਪਏ, ਇਹ ਕੈਂਸਰ ਦੀ ਬਿਮਾਰੀ ਹੈ।
ਕਦੋਂ ਤੱਕ ਇਹਨੇ ਵੱਡੀ ਹੋਣਾ, ਉਦੋਂ ਤੱਕ ਤਾਂ ਬਹੁਤ ਜ਼ਹਿਰਾਂ ਇੱਥੇ ਬਹੁਤ ਕੁਛ ਹੋਣਾ।
ਬਹੁਤ ਕੁਛ ਹੋ ਜਾਣਾ ਇੱਥੇ, ਹਾਂ। ਹੁਣ ਜੰਮਦੀ ਕਣਕ ਨੂੰ ਆਪਾਂ ਕਲੋਰੋ ਲਾਵਾਂਗੇ ਤਾਂ ਅਕਸਰ ਜ਼ਹਿਰ ਹੀ ਹੈ, ਖਾਣੀ ਤਾਂ ਆਪਾਂ ਹੀ ਹੈ।
ਜ਼ਹਿਰ ਹੀ ਹੈ। ਕੈਂਸਰ ਦਾ ਕਾਰਨ ਤਾਂ ਮੇਨ ਆ ਇਹ।
ਮੇਨ ਆ, ਹਾਂ।
ਤੇ ਇਹ ਬਾਈ ਧਿਆਨ ਦੇਣਾ ਚਾਹੀਦਾ। ਆਪਾਂ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਜਿਹੜਾ ਕਿਸਾਨ ਦਾ ਦੁੱਖ ਆ, ਦਰਦ ਆ, ਅੱਜ ਤੁਹਾਨੂੰ ਸੁਣਾਤਾ। ਤੁਹਾਡੇ ਸਾਹਮਣੇ ਗਰਾਊਂਡ ਲੈਵਲ ਤੇ ਖੜੇ ਆ। ਉਹ ਦੇਖ ਲਓ ਇੱਧਰ, ਇੱਧਰ ਬੀਜੀ ਜਾਂਦਾ ਬਾਈ, ਠੀਕ ਆ। ਆਹ ਹਜੇ ਵਾਹ ਕੇ ਦੁਬਾਰਾ, ਮੈਂ ਨਾ ਬਾਈ ਖਰਚਾ ਹੋ ਗਿਆ, ਠੇਕਾ ਪੱਲੇ ਪੈ ਗਿਆ, ਠੀਕ ਆ। ਅਗਲਾ ਕਹਿ ਦਿੰਦਾ, ਹੁਣ ਠੇਕੇ ਵਾਲੇ ਵੀ ਕਹਿ ਦਿੰਦੇ, ਠੇਕੇ ਤਾਂ ਬਾਈ ਹੋਰ ਚੱਕੀ ਆਉਂਦੇ ਆ, ਇੱਕ ਦੋ ਕਿਸਾਨ ਜਿਹੜੇ ਪਿੰਡ 'ਚ ਹੁੰਦੇ ਆ ਨਾ, ਉਹਨਾਂ ਨੇ ਤਾਂ ਹੈਂ, ਉਹਨਾਂ ਨੇ ਚੱਕ ਤਾਂ ਮਾਂਜੇ ਸਾਰੇ ਜਾਂਦੇ ਆ ਇਹੋ ਜਿਹੇ, ਠੀਕ ਆ, ਬੰਦੇ ਮਾਂਜੇ ਜਾਂਦੇ ਆ ਜਿਹੜੇ ਹੁਣ ਬਾਈ ਆਹ ਵੇਖ ਲਓ ਨੁਕਸਾਨ ਹੋ ਗਿਆ।
ਚੱਕਦੇ ਆ ਬਾਈ, ਚੱਕਦੇ
ਤਾਂ ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।